ਵਿੱਚ ਹੈ, ਉਸ ਦੀ ਬਣਾਈ ਹੋਈ ਨਿਯਮਾਵਲੀ ਦੇ ਵਿੱਚ ਹੈ, ਸਭ ਕੁਝ ਉਸੇ ਦੇ ਵਿੱਚ ਹੈ। ਇੱਕ ਬਹਾਵ ਚੱਲ ਰਿਹਾ ਹੈ। ਉਹ ਜੋ ਇੱਕ ਹੈ, ਜਿੱਥੇ ਓੰਕਾਰ ਹੈ, ਉੱਥੇ ਉਹ ਸਤ ਹੈ। ਸਤ ਤੋਂ ਮੁਰਾਦ ਸਦੀਵੀ ਹੈ ਔਰ ਹੈ, ਮਿੱਥ ਨਹੀਂ ਹੈ, ਕਲਪਨਾ ਨਹੀਂ ਹੈ, ਕਹਾਣੀ ਨਹੀਂ ਹੈ, ਅਫਸਾਨਾ ਨਹੀਂ ਹੈ, ਮਿੱਥ ਨਹੀਂ ਹੈ, ਸਤ ਹੈ। ਉਹ ਜੋ ਇੱਕ ਹੈ ਓੰਕਾਰ ਹੈ, ਉਹ ਜੋ ਇੱਕ ਹੈ ਸਤ ਹੈ, ਉਹ ਜੋ ਇੱਕ ਹੈ ਨਾਮ ਵਾਲਾ ਹੈ, ਉਸੇ ਦਾ ਹੀ ਨਾਮ ਹੈ, ਅਮਿੱਟ ਨਾਮ ਹੈ, ਕਦੀ ਨਹੀਂ ਮਿਟਦਾ। ਕਹਿੰਦੇ ਨੇ ਫਲਾਣੇ ਦਾ ਨਾਮ ਬੜਾ ਉੱਚਾ ਹੋ ਗਿਆ, ਫਲਾਣੇ ਦਾ ਨਾਮ ਬੜਾ ਵੱਡਾ ਹੋ ਗਿਆ। ਤੋ ਵੱਡੇ ਹੋਣ ਤੋਂ ਮੁਰਾਦ ਕਿ ਅੱਖਰ ਜ਼ਿਆਦਾ ਜੁੜ ਗਏ ਨੇ, ਉੱਚੇ ਹੋਣ ਤੋਂ ਮੁਰਾਦ ਕਿ ਆਸਮਾਨ ਤੇ ਲਿਖਿਆ ਗਿਆ ਹੈ? ਨਹੀਂ, ਉਸਦੀ ਸਮਰੱਥਾ ਵਧ ਗਈ, ਉਹਦੀ ਸ਼ਕਤੀ ਵਧ ਗਈ। ਨਾਮਣਾ ਪਰਮਾਤਮਾ ਦਾ ਹੀ ਹੈ, ਉਸੇ ਦਾ ਹੀ ਨਾਮ ਹੈ। ਪਹਿਚਾਣ ਮਾਤਰ ਵਾਸਤੇ ਵੀ ਜੋ ਨਾਮ ਦਿੱਤੇ ਗਏ ਔਰ ਮਹਾਪੁਰਸ਼ਾਂ ਦੀ ਪਕੜ ਦੇ ਚ ਆਏ, ਹਰ ਨਾਮ ਦੇ ਚੋਂ ਪ੍ਰਗਟ ਹੁੰਦਾ ਹੈ। ਇਸ ਵਾਸਤੇ ਸਾਹਿਬ ਕਹਿੰਦੇ ਤੇਰਾ ਹੀ ਨਾਮ ਹੈ, ਕਿਉਂਕਿ ਤੂੰ ਸਤ ਹੈ, ਤੇਰਾ ਨਾਮ ਸਤ ਹੈ। ਅਗਾਂਹ ਚੱਲ ਕੇ ਸਤਿਗੁਰ ਕਹਿੰਦੇ ਨੇ ਉਹ ਜੋ ਇੱਕ ਹੈ ਉਹ ਕਰਤਾ ਹੈ, ਕ੍ਰਿਤ ਨਹੀਂ ਹੈ। ਕਿਸੇ ਦਾ ਬਣਾਇਆ ਹੋਇਆ ਨਹੀਂ, ਸਭ ਕੁਝ ਨੂੰ ਬਣਾਉਣ ਵਾਲਾ ਹੈ। ਕੀ ਕੁਝ ਬਣਾਉਂਦਾ ਹੈ? ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਹਿੰਦੇ ਨੇ ਸਭ ਕੋ ਕਾਲ ਸਭਨ ਕੋ ਕਰਤਾ, ਸਭ ਨੂੰ ਬਣਾਉਣ ਵਾਲਾ, ਸਭ ਨੂੰ ਮੇਟਣ ਵਾਲਾ। ਸਭ ਕੋ ਕਾਲ ਸਭਨ ਕੋ ਕਰਤਾ, ਰੋਗ ਸੋਗ ਦੋਖਨ ਕੋ ਹਰਤਾ, ਇੱਕ ਚਿਤ ਜੈ ਇੱਕ ਚਿਨ ਧਿਆਇਓ, ਕਾਲ ਫਾਸ ਕੇ ਬੀਚ ਨਾ ਆਇਓ। ਤੋ ਈਸ਼ਵਰ ਕ੍ਰਿਤ ਨਹੀਂ ਹੈ, ਕਰਤਾ ਹੈ। ਜਿੱਥੇ ਸਭ ਕੁਝ ਉਸ ਦੀ ਕ੍ਰਿਤ ਹੈ, ਅਸੀਂ ਵੀ ਉਸ ਦੀ ਕ੍ਰਿਤ। ਇਹ ਹੱਥ ਪੈਰ ਵੀ ਉਸ ਦੀ ਕ੍ਰਿਤ, ਇਹ ਦਿਲ ਦਿਮਾਗ ਵੀ ਉਸ ਦੀ ਕ੍ਰਿਤ। ਤੇ ਮੈਂ ਦੁਹਰਾ ਦੇਵਾਂ, ਸਭ ਕੁਝ ਹੋ ਰਿਹਾ ਹੈ, ਕੀਤਾ ਨਹੀਂ ਜਾ ਰਿਹਾ। ਕਰਤਾ ਉਹ ਇੱਕੋ ਹੈ, ਉਸ ਤੋਂ ਹੋ ਰਿਹਾ ਹੈ। ਮਨੁੱਖ ਐਸਾ ਸਮਝੇ ਮੈਂ ਕੀਤਾ ਹੈ ਤਾਂ ਇੱਕ ਕਰਤਾਪਨ ਪ੍ਰਗਟ ਹੋ ਗਿਆ। ਇਸ ਨੂੰ ਸਤਿਗੁਰੂ ਕਹਿੰਦੇ ਨੇ ਕਰਮ ਕਰਤ ਹੋਵੇ ਨਹਿ ਕਰਮ। ਉਂਝ ਤੇ ਧਰਮ ਦੇ ਬਹੁਤ ਸਾਰੇ ਪਹਿਲੂ ਬੜੇ ਬਾਰੀਕ ਨੇ, ਅਭਿਆਸੀਆਂ ਤੋਂ ਬਿਨਾਂ ਸਮਝ ਚ ਨਹੀਂ ਆਵੇਗੀ। ਇਹ ਵਿਸ਼ਾ ਬਹੁਤ ਬਾਰੀਕ ਹੈ। ਕਰਤਾ ਤੂੰ ਨਹੀਂ ਹੈ, ਉਹ ਹੈ। ਤੂੰ ਕਿਸੇ ਚੀਜ਼ ਦਾ ਵੀ ਕਰਤਾ ਨਹੀਂ ਹੈ। ਹੋ ਰਿਹਾ ਸਭ ਕੁਝ, ਕੀਤਾ ਨਹੀਂ ਜਾ ਰਿਹਾ। ਕਰਮ ਕਰਤ ਹੋਵੇ ਨਹਿ ਕਰਮ, ਤਿਸ ਬੈਸਨੋ ਕਾ ਨਿਰਮਲ ਧਰਮ। ਜਦ ਮਨੁੱਖ ਦੇ ਅੰਦਰ ਕਰਤਾਪਨ ਮਿਟਦਾ ਹੈ, ਕਹਿੰਦੇ ਨੇ ਕਰਤਾਰ ਪ੍ਰਗਟ ਹੋ ਜਾਂਦਾ ਹੈ, ਈਸ਼ਵਰ ਪ੍ਰਗਟ ਹੋ ਜਾਂਦਾ ਹੈ। ਮਨੁੱਖ ਦੀ ਮੈਂ ਮਿਟ ਜਾਂਦੀ ਹੈ। ਮਨੁੱਖ ਕਰਤਾ ਇਸੇ ਦੇ ਆਸਰੇ ਤੇ ਇਸ ਦਾ ਹੰਕਾਰ ਰਹਿੰਦਾ ਹੈ। ਤੇ ਮਨੁੱਖ ਦਾ ਕਰਤਾਪਨ ਜਿਤਨਾ ਖਤਮ ਹੁੰਦਾ ਹੈ, ਇਸ ਦਾ ਹੰਕਾਰ ਉਤਨਾ ਮਿਟਦਾ ਹੈ। ਤੇ ਜਿਸ ਦਿਨ ਕਹਿ ਦਿੰਦਾ ਨਹੀਂ ਸਭ ਕੁਝ ਹੋ ਰਿਹਾ ਹੈ, ਕੀਤਾ ਨਹੀਂ ਜਾ ਰਿਹਾ। ਜੈਸੇ ਅਸੀਂ ਮਕਾਨ ਬਣਾਉਂਦੇ ਹਾਂ, ਪਰ ਮਕਾਨ ਤੋਂ ਪੁੱਛਦੇ ਨਹੀਂ ਤੂੰ ਬਣਨਾ ਵੀ ਚਾਹੁੰਦਾ ਕਿ ਨਹੀਂ, ਤੇ ਜੇ ਉਹਨੂੰ ਢਾਣਾ ਹੋਵੇ ਤੇ ਪੁੱਛਦੇ ਨਹੀਂ ਤੂੰ ਗਿਰਨਾ ਵੀ ਚਾਹੁੰਦਾ ਹੈ ਕਿ ਨਹੀਂ। ਕੋਈ ਪਰਮਾਤਮਾ ਨੇ ਸਾਥੋਂ ਨਹੀਂ ਪੁੱਛਿਆ ਤੂੰ ਜੰਮਣਾ ਚਾਹਣਾ ਹੈ ਕਿ ਨਹੀਂ, ਔਰ ਤੂੰ ਮਰਨਾ ਵੀ ਚਾਹੁੰਦਾ ਹੈ ਕਿ ਨਹੀਂ। ਮੌਤ ਵੀ ਹੋਵੇਗੀ, ਜਨਮ ਵੀ ਹੋਇਆ, ਪਰ ਜਨਮ ਮਰਨ ਹਮਰੇ ਵਸ ਨਾਹੀ, ਜੋਰ ਨਾ ਜੀਵਨ ਮਰਨ ਨਾ ਜੋਰ। ਨਾ ਜਨਮ ਦੇ ਸਾਡਾ ਜ਼ੋਰ, ਨਾ ਮਰਨ ਦੇ ਸਾਡਾ ਜ਼ੋਰ। ਇਹ ਜਨਮ ਮਰਨ ਇੱਕ ਹੁਕਮ ਹੈ, ਜੰਮਣ ਮਰਨਾ ਹੁਕਮ ਹੈ, ਭਾਣੇ ਆਵੇ ਜਾਏ। ਨਾ ਜਨਮ ਸਾਡੇ ਹੱਥ 'ਚ, ਨਾ ਮਰਨ ਸਾਡੇ ਹੱਥ 'ਚ। ਤੇ ਜੇ ਜਨਮ ਸਾਡੇ ਹੱਥ 'ਚ ਨਹੀਂ, ਮਰਨ ਸਾਡੇ ਹੱਥ 'ਚ ਨਹੀਂ, ਜੀਵਨ ਵੀ ਸਾਡੇ ਹੱਥ 'ਚ ਨਹੀਂ। ਹੋ ਰਿਹਾ ਸਭ ਕੁਝ, ਕੀਤਾ ਨਹੀਂ ਜਾ ਰਿਹਾ। ਇਸ ਨੂੰ ਇੱਕ ਛੋਟੀ ਜਿਹੀ ਗਾਥਾ ਰਾਹੀਂ ਮੈਂ ਸਪਸ਼ਟ ਕਰਨ ਦੀ ਕੋਸ਼ਿਸ਼ ਕਰਾਂ। ਕਿਸੇ ਧਾਰਮਿਕ ਵਿਦਵਾਨ ਨੇ ਇਸ ਕਹਾਣੀ ਦੇ ਰਾਹੀਂ, ਇਸ ਗਾਥੇ ਦੇ ਰਾਹੀਂ ਸਮਝਾਉਣ ਦੀ ਕੋਸ਼ਿਸ਼ ਕੀਤੀ ਹੈ। ਟ੍ਰੇਨ ਦੇ ਵਿੱਚ ਇੱਕ ਮੁਸਾਫਰ ਸਫ਼ਰ ਕਰ ਰਿਹਾ ਹੈ, ਪਰ ਉਸਨੇ ਆਪਣਾ ਅਟੈਚੀ, ਆਪਣਾ ਸੂਟਕੇਸ ਸਿਰ ਤੇ ਰੱਖਿਆ ਹੋਇਆ ਹੈ। ਬੈਠਾ ਟ੍ਰੇਨ ਦੇ ਵਿੱਚ ਹੈ। ਕੋਲ ਨਾਲ ਬੈਠਿਆਂ ਨੂੰ ਤਰਸ ਆ ਗਿਆ ਵੀ ਪੁਰਖਾ ਰੱਖ ਦੇ ਕਿਸੇ ਇੱਕ ਪਾਸੇ, ਕਿਸੇ ਰੈਕ 'ਚ ਰੱਖ ਦੇ, ਕਿਧਰੇ ਵੀ ਰੱਖ ਦੇ, ਸੀਟ ਦੇ ਪਿੱਛੇ ਰੱਖ ਦੇ, ਸਿਰ ਤੇ ਤੂੰ ਕਿਉਂ ਚੁੱਕਿਆ ਹੋਇਆ ਇਤਨਾ ਬੋਝ? ਕਹਿੰਦਾ ਟ੍ਰੇਨ ਤੇ ਬੋਝ ਵੱਧ ਜਾਏਗਾ, ਸਾਡਾ ਹੀ ਬੋਝ ਕਾਫੀ ਹੈ। ਤੇ ਹੁਣ ਕੌਣ ਦੱਸੇ, ਜਿਸ ਟ੍ਰੇਨ ਨੇ ਤੈਨੂੰ ਚੁੱਕਿਆ ਹੋਇਆ ਹੈ, ਸੂਟਕੇਸ ਉਸੇ ਨੇ ਚੁੱਕਿਆ ਹੋਇਆ, ਪਰ ਇਹ ਸਮਝਦਾ ਨਹੀਂ ਮੈਂ ਚੁੱਕਿਆ ਹੋਇਆ। ਟ੍ਰੇਨ ਦਾ ਬੋਝ ਜ਼ਰਾ ਹਲਕਾ ਹੋ ਜਾਏ, ਟ੍ਰੇਨ ਦੇ ਉੱਤੇ ਬੋਝ ਨਾ ਪਾਈਏ। ਕੁਛ ਵੀ ਮਨੁੱਖ ਨੇ ਨਹੀਂ ਚੁੱਕਿਆ ਹੋਇਆ, ਇਹ ਵੀ ਮੈਂ ਅਰਜ਼ ਕਰਦੇ ਹਾਂ। ਜਿਸ ਨੇ ਸਾਨੂੰ ਚੁੱਕਿਆ ਹੋਇਆ ਹੈ, ਜਿਸ ਦੇ ਆਸਰੇ ਤੇ ਅਸੀਂ ਚੱਲ ਰਹੇ ਹਾਂ, ਉਸੇ ਦੇ ਆਸਰੇ ਤੇ ਹੀ ਸਭ ਕੁਝ ਚੱਲ ਰਿਹਾ ਹੈ। ਜਦ ਮਨੁੱਖ ਐਸਾ ਕਹਿੰਦਾ ਹੈ ਕਿ ਮੇਰੇ ਆਸਰੇ ਤੇ ਚੱਲ ਰਿਹਾ ਹੈ, ਅੱਜ ਤੋਂ ਕੋਈ ਪੱਚੀ ਤੀਹ ਸਾਲ ਪੁਰਾਣੀ ਗੱਲ ਹੈ, ਦਿੱਲੀ ਵਿੱਚ ਇੱਕ ਬੰਦੇ ਨੇ ਇਸ ਤਰ੍ਹਾਂ ਮੈਨੂੰ ਆਖਿਆ, ਗਿਆਨੀ ਜੀ ਜੇ ਮੈਂ ਨਾ ਆਵਾਂ ਤੇ ਸਕੂਲ ਬੰਦ ਹੋ ਜਾਏ, ਤੇ ਮੈਂ ਨਾ ਆਉਂਦਾ ਤੇ ਜਲੂਸ ਨਹੀਂ ਨਿਕਲਣਾ ਸੀ, ਬੰਦ ਹੋ ਜਾਣਾ ਸੀ, ਔਰ ਮੈਂ ਨਾ ਆਉਂਦਾ ਤੇ ਇਹ ਗੁਰਦੁਆਰਾ ਮੁਕੰਮਲ ਵੀ ਨਹੀਂ ਆਉਣਾ ਸੀ। ਇਹ ਤਿੰਨ ਚਾਰ ਗੱਲਾਂ ਇੱਕੋ ਹੀ ਸਾਧ ਵਿੱਚ ਕਹਿ ਗਿਆ। ਮੈਂ ਨਾ ਹੁੰਦਾ ਇਹ ਜਲੂਸ ਨਹੀਂ ਨਿਕਲਣਾ ਸੀ, ਇਹ ਸਕੂਲ ਨਹੀਂ ਚੱਲਣਾ ਸੀ। ਤੇ ਮੈਂ ਉਸ ਨੂੰ ਕਹਿ ਬੈਠਾ ਕਿਧਰੇ, ਮੈਂ ਕਿ ਤੂੰ ਮਰ ਕੇ ਦੇਖ, ਸਭ ਕੁਝ ਹੁੰਦਾ ਰਹੇਗਾ, ਸਕੂਲ ਵੀ ਚੱਲਦਾ ਰਹੇਗਾ, ਜਲੂਸ ਵੀ ਨਿਕਲਦੇ ਰਹਿਣਗੇ, ਗੁਰਦੁਆਰੇ ਵੀ ਬਣਦੇ ਰਹਿਣਗੇ, ਸਭ ਕੁਝ ਹੁੰਦਾ ਰਹੇਗਾ, ਤੂੰ ਮਰ ਕੇ ਵੇਖ। ਮੈਨੂੰ ਕਹਿਣ ਲੱਗਾ ਤੁਸੀਂ ਗਿਆਨੀ ਕਥਾਵਾਚਕ, ਤੁਹਾਡੇ ਮੂੰਹੋਂ ਇਹ ਗੱਲ ਸ਼ੋਭਾ ਨਹੀਂ ਦਿੰਦੀ। ਤੇ ਮੈਂ ਕਿਹਾ ਮੈਂ ਵੀ ਕਹਿੰਦਾ ਤੁਹਾਡੇ ਮੂੰਹੋਂ ਇਹ ਗੱਲ ਸ਼ੋਭਾ ਨਹੀਂ ਦਿੰਦੀ ਜਿਹੜੀ ਆਖੀ ਹੈ ਤੁਸੀਂ। ਜਗਤ ਦਾ ਕਰਤਾ ਤੂੰ ਨਹੀਂ ਹੈ। ਕੇਤੀ ਗਈ ਦੇਖ ਵਾਜੇ ਵਜਾਏ, ਵਹੀ ਏਕ ਰਹਿਸੀ ਜੋ ਸਾਚਾ ਖੁਦਾ ਹੈ। ਪਤਾ ਨਹੀਂ ਤੇਰੇ ਜੈਸੇ ਕਿਤਨੇ ਆਏ ਤੇ ਚਲੇ ਗਏ।